ਬਾਬਾ ਫਰੀਦ ਜਿਹੜਾ ਇਸ ਅਵਸਥਾ ਵਿੱਚ ਪਹੁੰਚਿਆ, ਜਦੋਂ ਪਰਮਾਤਮਾ ਨਾਲ ਉਹ ਰੂਹ ਅਭੇਦ ਹੋਈ, ਤੇ ਧੰਨ ਬਾਬਾ ਫਰੀਦ ਸਾਹਿਬ ਜੀ ਨੇ ਫਿਰ ਆਪਣੀ ਪਾਵਨ ਰਸਨਾ ਤੋਂ ਕੁਝ ਬਚਨ ਉਚਾਰਨ ਕੀਤੇ। ਤੇ ਇਹ ਬਚਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਵਿੱਚ ਉਦੋਂ ਆਏ, ਜਦੋਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਪਿਆਰੇ ਸਿੱਖਾਂ ਦੇ ਨਾਲ ਪਾਕਪਟਨ ਦੀ ਧਰਤੀ ਤੇ ਗਏ ਨਾ, ਪਾਕਪਟਨ ਦੀ ਧਰਤੀ ਤੇ, ਤੇ ਬਾਬਾ ਫਰੀਦ ਸਾਹਿਬ ਦੀ ਦੀ ਗੱਦੀ ਦਾ ਗਿਆਰ੍ਹਵਾਂ ਵਾਰਸ, ਮਤਲਬ ਫਰੀਦ ਦੀ ਗੱਦੀ ਦੇ ਉੱਪਰ ਜਿਹੜਾ ਗਿਆਰ੍ਹਵਾਂ ਮਹਾਂਪੁਰਖ ਬੈਠਾ ਸੀ। ਜਦੋਂ ਗੁਰੂ ਨਾਨਕ ਮਹਾਰਾਜ ਗਏ, ਉਦੋਂ ਗਿਆਰ੍ਹਵੀਂ ਗੱਦੀ ਚੱਲਦੀ ਪਈ ਸੀ। ਜਿਹੜਾ ਗਿਆਰ੍ਹਵਾਂ ਵਾਰਸ ਗੁਰੂ ਨਾਨਕ ਦੇਵ ਮਹਾਰਾਜ ਤੇ ਵਾਹਿਗੁਰੂ ਬਾਬੇ ਫਰੀਦ ਦੀ ਗੱਦੀ ਤੇ ਬੈਠਾ, ਉਹਦਾ ਨਾਮ ਸਾਧ ਸੰਗਤ ਜੀ ਵਿਦਵਾਨਾਂ ਨੇ ਲਿਖਿਆ ਸ਼ੇਖ ਬ੍ਰਹਮ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਾਲ ਉਹਦੀ ਮੁਲਾਕਾਤ ਹੋਈ, ਉਹਦੀ ਭੇਟ ਹੋਈ, ਰੱਬ ਦੇ ਘਰ ਦੀਆਂ ਵਿਚਾਰਾਂ ਹੋਈਆਂ, ਪਰਮਾਤਮਾ ਦੇ ਘਰ ਦੀਆਂ ਗੱਲਾਂ ਹੋਈਆਂ। ਤੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਬੇਅੰਤ ਬਾਣੀ ਉਸ ਮਹਾਂਪੁਰਖ ਨੇ ਸੁਣੀ, ਤੇ ਮਹਾਰਾਜ ਜੀ ਦੀ ਬਾਣੀ ਜਿਵੇਂ ਜਿਵੇਂ ਸੁਣਦਾ ਗਿਆ ਸਾਧ ਸੰਗਤ ਜੀ, ਤਿਵੇਂ ਤਿਵੇਂ ਉਹਦੇ ਸੀਨੇ ਨੂੰ ਠੰਡ ਪੈਂਦੀ ਗਈ। ਇਹ ਗੱਲ ਯਾਦ ਰੱਖੋ, ਦੁਨੀਆ ਦੇ ਵਿੱਚ ਜੇ ਦੁਨਿਆਵੀ ਲੋਕਾਂ ਦੇ ਸੀਨੇ ਅੱਜ ਠੰਡੇ ਨਹੀਂ ਨਾ, ਕਾਮ ਕ੍ਰੋਧ ਦੇ ਭਾਂਬੜ ਮੱਚਦੇ ਪਏ ਆ, ਇਹਦਾ ਅਰਥ ਇਹ ਆ ਵੀ ਇਹ ਨਾਮ ਨਹੀਂ ਜਪਦੇ, ਬਾਣੀ ਨਹੀਂ ਪੜ੍ਹਦੇ, ਤਾਂ ਕਰਕੇ ਹਿਰਦੇ ਅੰਦਰ ਠੰਡਕ ਨਹੀਂ। ਬਾਬੇ ਦੇ ਬਚਨ ਐਸੇ ਸੁਣੇ ਸਾਧ ਸੰਗਤ ਜੀ, ਉਹਦੇ ਹਿਰਦੇ ਅੰਦਰ ਠੰਡ ਵਰਤ ਗਈ। ਜਦੋਂ ਹਿਰਦਾ ਠੰਡਾ ਹੋਇਆ ਤੇ ਉਹਨੇ ਸ਼ੇਖ ਬ੍ਰਾਹਮਣ ਨੇ ਗੁਰੂ ਨਾਨਕ ਮਹਾਰਾਜ ਨੂੰ ਬੜੇ ਪਿਆਰ ਨਾਲ ਆਖਿਆ, ਕਹਿੰਦੇ ਸਤਿਗੁਰੂ ਤੁਹਾਡੀ ਬਾਣੀ ਰੱਬੀ ਬਾਣੀ ਹੈ, ਸਾਡਾ ਇੱਕ ਵਡੇਰਾ ਹੋਇਆ ਹੈ ਜਿਹਦਾ ਨਾਮ ਬਾਬਾ ਫਰੀਦ ਹੈ, ਜਿਹਦੀ ਗੱਦੀ ਦਾ ਮੈਂ ਹੁਣ ਵਾਰਸ ਬਣਿਆ। ਉਸ ਮਹਾਂਪੁਰਖ ਨੇ ਵੀ ਕੁਝ ਬਾਣੀ ਇਦਾਂ ਦੀ, ਕੁਝ ਬਚਨ ਇਦਾਂ ਦੇ ਉਚਾਰਨ ਕੀਤੇ ਨੇ, ਪਰਮਾਤਮਾ ਦੇ ਘਰ ਵੱਲੋਂ ਦੇ ਤੇ ਨਾਜ਼ਿਲ ਹੋਏ ਸਨ। ਸ੍ਰੀ ਗੁਰੂ ਨਾਨਕ ਮਹਾਰਾਜ ਦੀ ਕਿਰਪਾ ਦੇ ਘਰ ਵਿੱਚ ਆਏ। ਬਾਬੇ ਨੇ ਬੜੇ ਪਿਆਰ ਨਾਲ ਆਖਿਆ, ਪਰ ਸੁਣਾਓ। ਸਾਧ ਸੰਗਤ ਜੀ ਉਹਨਾਂ ਨੇ ਸੁਣਾਏ। ਜਦੋਂ ਗੁਰੂ ਨਾਨਕ ਮਹਾਰਾਜ ਨੇ ਫਰੀਦ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਕੋਈ ਪਵਿੱਤਰ ਬਚਨ ਸੁਣੇ, ਇਹ ਗੁਰਮਤਿ ਨਾਲ ਮੇਲ ਖਾਂਦੇ ਸਨ, ਤਾਂ ਕਰਕੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਆਪਣੀ ਪਵਿੱਤਰ ਬਾਣੀ ਦੀ ਪੋਥੀ ਵਿੱਚ ਦਰਜ ਕਰ ਲਏ। ਸਾਧ ਸੰਗਤ ਜੀ, ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਵਕਤ ਆਇਆ ਤੇ ਪੰਜਵੇਂ ਪਾਤਸ਼ਾਹ ਜੀ ਨੇ ਜਦੋਂ ਬਾਣੀ ਇਹ ਇਕੱਤਰ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ, ਜਿੱਥੇ ਗੁਰੂ ਸਾਹਿਬਾਨਾਂ ਦੀ ਬਾਣੀ, ਜਿੱਥੇ ਸਾਧ ਸੰਗਤ ਜੀ ਭੱਟਾਂ ਦੀ ਬਾਣੀ, ਗੁਰੂ ਕੇ ਸਿੱਖਾਂ ਦੀ ਬਾਣੀ, ਉੱਥੇ ਨਾਲ ਮਹਾਰਾਜ ਨੇ ਭਗਤਾਂ ਦੀ ਬਾਣੀ ਵੀ ਦਰਜ ਕੀਤੀ ਹੈ।
ਜਿਵੇਂ ਮਹਾਰਾਜ ਨੇ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਦਰਜ ਕੀਤੀ ਗਏ, ਜਿਵੇਂ ਰਵਿਦਾਸ ਜੀ ਦੀ ਦਰਜ ਕੀਤੀ, ਸਧਨਾ ਦੀ, ਸੈਣ ਦੀ, ਧੰਨਾ ਦੀ, ਇਤਿਆਦਿ ਇਹਨਾਂ ਭਗਤਾਂ ਦੀ ਬਾਣੀ ਮਹਾਰਾਜ ਨੇ ਬਾਣੀ ਵਿੱਚ ਦਰਜ ਕੀਤੀ। ਇਸੇ ਪ੍ਰਕਾਰ ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਵੀ ਮਹਾਰਾਜ ਨੇ ਦਰਜ ਕੀਤੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਇਹਦਾ ਸਿਰਲੇਖ ਦਿੰਦੇ ਆ, ਆਖਦੇ ਨੇ ਸ਼ਲੋਕ ਸ਼ੇਖ ਫਰੀਦ ਕੇ। ਜਦੋਂ ਬਾਮਣ ਬਾਣੀ ਸ਼ੁਰੂ ਹੋਣ ਲੱਗੀ ਨਾ ਭਗਤ ਕਬੀਰ ਜੀ ਦੇ ਫਰੀਦ ਜੀ ਦੇ ਸ਼ਲੋਕ, ਤੇ ਇਹ ਸਿਰਲੇਖ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਦਿੱਤਾ ਹੈ। ਮਹਾਰਾਜ ਨੇ ਆਖਿਆ ਜਿਹੜਾ ਬੜਾ ਪੁੱਚ ਬੜਾ ਉੱਚ ਪਾਏਦਾਰ ਭਗਤ ਹੋਇਆ ਬਾਬਾ ਫਰੀਦ, ਹੇ ਗੁਰੂ ਕੇ ਸਿੱਖੋ, ਇਹ ਦੁਨਿਆਵੀ ਜੀਵ ਉਸ ਮਹਾਂਪੁਰਖ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਸ਼ਲੋਕ ਅੱਗੋਂ ਸਰਵਣ ਕਰੋ। ਫਿਰ ਮਹਾਰਾਜ ਆਖਦੇ ਨੇ ਇੱਕ ਓੰਕਾਰ। ਵੇਖੋ ਕਮਾਲ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹ ਕੀਤੀ ਆ। ਗੁਰੂ ਸਾਹਿਬਾਨਾਂ ਨੇ ਤਾਂ ਇੱਕ ਓੰਕਾਰ ਸ਼ਬਦ ਉਚਾਰਨ ਕੀਤਾ ਹੀ ਆ, ਬਾਕੀ ਜਿੱਥੇ ਭਗਤਾਂ ਦੀ ਬਾਣੀ ਦਰਜ ਕੀਤੀ ਉੱਥੇ ਵੀ ਮਹਾਰਾਜ ਨੇ ਨਾਲ ਇੱਕ ਓੰਕਾਰ ਦਰਜ ਕਰਕੇ ਦੱਸ ਦਿੱਤਾ ਕਿ ਹੇ ਭਾਈ, ਹੈ ਸਭਨਾਂ ਦਾ ਇੱਕ ਪਰਮਾਤਮਾ ਹੀ ਆ, ਇੱਕ ਪਰਮਾਤਮਾ ਹੀ ਆ ਸਭਨਾਂ ਦਾ। ਤੇ ਆਖਿਆ ਮਹਾਰਾਜ ਉਸ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਹੁੰਦੀ ਆ? ਤੇ ਅੱਗੇ ਪਾਤਸ਼ਾਹ ਜੀ ਕਹਿੰਦੇ ਸਤਿਗੁਰ ਪ੍ਰਸਾਦ। ਮਹਾਰਾਜ ਨੇ ਆਖਿਆ ਉਹ ਸਦਾ ਰਹਿਣ ਵਾਲਾ ਹੈ ਤੇ ਪਰਮਾਤਮਾ ਦੀ ਪ੍ਰਾਪਤੀ ਜੀਵ ਨੂੰ ਉਦੋਂ ਹੁੰਦੀ ਆ ਜਦੋਂ ਜੀਵ ਦੇ ਉੱਪਰ ਪੂਰੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਸਾਧ ਸੰਗਤ ਜੀ ਫਿਰ ਧਿਆਨ ਦਿਓ, ਅਸੀਂ ਪਿਛਲੀ ਵਾਰ ਵੀ ਬੇਨਤੀ ਕੀਤੀ, ਆਪਾਂ ਸੇਵਾ ਕਰਦੇ ਹਾਂ, ਕੋਈ ਭਾਂਡੇ ਮਾਂਜਦਾ, ਕੋਈ ਪ੍ਰਸ਼ਾਦੇ ਬਣਾਉਂਦਾ, ਕੋਈ ਵਰਤਾਉਂਦਾ, ਤੇ ਇਹਦਾ ਮਕਸਦ ਆਪਾਂ ਦੁਨਿਆਵੀ ਲੋਕਾਂ ਵਾਸਤੇ ਨਹੀਂ ਕਰ ਰਹੇ, ਜਾਂ ਆਪਾਂ ਇਸ ਕਰਕੇ ਨਹੀਂ ਕਰ ਰਹੇ ਵੀ ਚਲੋ ਐਤਵਾਰ ਸ਼ਨੀਚਰਵਾਰ ਘਰੇ ਵਿਹਲੇ ਹੁੰਦੇ ਆ ਤੇ ਆ ਕੇ ਦਸ ਮਿੰਟ ਸੇਵਾ ਕਰ ਲਈ। ਨਹੀਂ ਨਹੀਂ, ਇਹ ਜਿੰਨੇ ਵੀ ਆਪਾਂ ਕਰਮ ਕਰਦੇ ਆ, ਕੋਈ ਸੇਵਾ ਕਰਦਾ, ਕੋਈ ਸਿਮਰਨ ਕਰਦਾ, ਕੋਈ ਕਥਾ ਕਰਦਾ, ਕੋਈ ਕੀਰਤਨ ਕਰਦਾ, ਕੋਈ ਅੱਗੇ ਬਹਿ ਕੇ ਸੁਣਦਾ, ਇਹਨਾਂ ਸਾਰਿਆਂ ਦਾ ਮਕਸਦ ਸਿਰਫ ਇੱਕੋ ਹੀ ਆ ਵੀ ਸਾਡਾ ਗੁਰੂ ਸਾਡੇ ਤੇ ਖੁਸ਼ ਹੋ ਜਾਏ, ਗੁਰੂ ਸਾਡੇ ਤੇ ਕਿਰਪਾ ਕਰ ਦੇ, ਗੁਰੂ ਦੀ ਖੁਸ਼ੀ ਲੈਣ ਖਾਤਰ ਇਹ ਸਾਰੇ ਕਾਰਜ ਆਪਾਂ ਕਰਦੇ ਹਾਂ। ਤੇ ਮਹਾਰਾਜ ਨੇ ਆਖਿਆ ਜਦੋਂ ਜੀਵ ਉੱਪਰ ਗੁਰੂ ਹੀ ਪ੍ਰਸੰਨ ਹੋ ਜਾਏ, ਗੁਰੂ ਕਿਰਪਾ ਕਰ ਦੇ, ਗੁਰੂ ਖੁਸ਼ ਹੋ ਜਾਏ, ਤੇ ਫਿਰ ਪਾਤਸ਼ਾਹ ਜੀ ਕਹਿੰਦੇ ਪੂਰੇ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਹੁਣ ਸਾਧ ਸੰਗਤ ਦੀ ਅਗਲਾ ਪਹਿਲਾ ਸ਼ਲੋਕ ਬਾਬਾ ਫਰੀਦ ਜੀ ਆਖਦੇ ਨੇ, ਜਿਤ ਦਿਹਾੜੈ ਧਨ ਵਰੀ ਸਾਹੇ ਲਏ ਲਖਾਏ। ਜਿਹੜੇ ਗੁਰੂ ਕੇ ਸਿੱਖ ਮਾਈ ਭਾਈ ਬਾਣੀ ਦਾ ਪਾਠ ਕਰਨਾ ਜਾਣਦੇ ਜਾਂ ਜਿਨ੍ਹਾਂ ਨੂੰ ਸ਼ਲੋਕ ਚੇਤੇ ਨੇ, ਧਿਆਨ ਦਿਓ। ਤੇ ਮੈਂ ਤਾਂ ਸਗੋਂ ਇਹ ਵੀ ਬੇਨਤੀ ਕਰਦਾ ਹਾਂ ਵੀ ਜਿਵੇਂ ਹੁਣ ਆਪਾਂ ਫਰੀਦ ਜੀ ਦੇ ਸ਼ਲੋਕਾਂ ਦੀ ਕਥਾ ਆਰੰਭ ਕੀਤੀ, ਹਰ ਸ਼ੁੱਕਰਵਾਰ ਕਰਨੀ ਹੈ, ਚੰਗਾ ਹੋਵੇਗਾ ਜੇ ਤੁਸੀਂ ਹਰ ਸ਼ੁੱਕਰਵਾਰ ਦਸ ਸ਼ਲੋਕਾਂ ਦਾ ਪਾਠ ਜ਼ਰੂਰ ਘਰੋਂ ਕਰਕੇ ਆਓ। ਕਿਉਂ? ਕਿਉਂਕਿ ਪਾਠ ਕੀਤਾ ਹੋਏਗਾ ਪੰਜ ਸੱਤ ਵਾਰੀ ਤੇ ਪਤਾ ਲੱਗ ਜਾਏਗਾ ਵੀ ਇਹਨਾਂ ਦਾ ਅਰਥ ਮਹਾਰਾਜ ਨੇ ਕੀ ਆਖਿਆ ਹੈ, ਜਾਂ ਨਾਲ ਉਹਨੂੰ ਪੜ੍ਹੀਏ। ਧੰਨ ਬਾਬਾ ਫਰੀਦ ਸਾਹਿਬ ਜੀ ਵੇਖੋ ਸੰਗਤ ਦੀ ਉਦਾਹਰਨ ਦੇ ਰਹੇ ਆ ਵਿਆਹ ਦੀ।
ਪਰ ਗੱਲ ਕਰ ਰਹੇ ਆ ਮੌਤ ਦੀ। ਉਦਾਹਰਣ ਵਿਆਹ ਦੀ ਤੇ ਗੱਲ ਮੌਤ ਦੀ। ਮਹਾਰਾਜ ਜੀ ਕਿਵੇਂ ਉਦਾਹਰਣ ਦਿੰਦੇ?